Moga ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ moga ਦੇ ਬੇਰੀਆ ਵਾਲਾ ਮੁਹੱਲਾ ਦੇ ਰਹਿਣ ਵਾਲੇ ਇੱਕੀ ਸਾਲਾ ਨੌਜਵਾਨ ਦਾ ਦੇਰ ਰਾਤ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਪੁਰਾਣੀ ਰੰਜਿਸ਼ ਦੇ ਚਲਦੇ ਇਹ ਕਤਲ ਹੋਇਆ ਹੈ। ਉੱਥੇ ਹੀ ਡੀਐਸਪੀ ਬਾਲਕ੍ਰਿਸ਼ਨ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦੇਰ ਰਾਤ ਹਰਿੰਦਰ ਸਿੰਘ ਆਪਣਾ ਸੈਲੂਨ ਬੰਦ ਕਰਕੇ ਵਾਪਸ ਘਰ ਜਾ ਰਿਹਾ ਸੀ। ਰਸਤੇ ਵਿੱਚ ਉਸ ਤੇ ਅਗਿਆਤ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਨੂੰ ਕਿ ਗੰਭੀਰ ਰੂਪ ਵਿੱਚ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਉੱਥੇ ਹੀ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਜਾਂਚ ਆਰੰਭ ਕਰ ਦਿੱਤੀ ਗਈ ਹੈ।
ਰਾਤ ਵਾਰਦਾਤ ਹੋਈ ਹੈ ਸਰ, ਲੜਕੇ ਦਾ ਮਰਡਰ ਹੋਇਆ ਸਰ। ਪੂਰੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ, ਕੀ ਪੂਰੀ ਅ, ਘਟਨਾ ਹੋਈ ਸੀਗੀ ਸਰ, ਸਾਰੀ ਜਾਣਕਾਰੀ।
ਇਹ ਸਾਨੂੰ ਸੁਰਜੀਤ ਸਿੰਘ ਜਿਹੜੇ ਹੈਗੇ ਆ, ਜੋ ਮਰਨ ਵਾਲੇ ਹੈਗੇ ਆ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਸਾਨੂੰ ਇੱਕ ਬਿਆਨ ਲਿਖਾਇਆ ਹੈਗਾ, ਜਿਸ ਵਿੱਚ ਉਹ ਜਿਹੜਾ ਉਹਨਾਂ ਦਾ ਲੜਕਾ ਸੀ, ਇੱਕੀ ਸਾਲਾ ਲੜਕਾ ਸੀ ਹਰਵਿੰਦਰ ਸਿੰਘ, ਉਸ ਦੀ ਰਾਤ ਨੂੰ ਕੋਈ ਵਿਅਕਤੀਆਂ ਨਾਲ ਲੜਾਈ ਹੋਈ ਸੀ, ਜਿਸ ਵਿੱਚ ਉਸ ਉਸ ਦਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਹੋ ਗਿਆ ਹੈਗਾ, ਜੋ ਸਾਨੂੰ ਹੁਣ ਖਬਰ ਪੈਦਾ ਪ੍ਰਾਪਤ ਹੋਈ ਹੈਗੀ ਹੈ। ਜਿਸ ਦੀ ਅੱਗੇ ਫਰਦਰ ਅਸੀਂ ਕਾਰਵਾਈ ਕਰਦੇ ਹੋਏ ਸੁਰਜੀਤ ਸਿੰਘ ਜੀ ਦਾ ਬਿਆਨ ਲਿਖ ਕੇ ਅਸੀਂ, ਜਿਸ ਵਿੱਚ ਉਹਨਾਂ ਨੇ ਛੇ ਬੰਦਿਆਂ ਦਾ ਨਾਮ ਲਿਖਾਇਆ ਹੈਗਾ, ਨਾਮ ਜੋ ਦਮਨ ਚੋਪੜਾ, ਸੰਦੀਪ ਸਿੰਘ, ਅਮਨਜੋਤ, ਪੰਕਜ ਚੋਪੜਾ, ਸੀਮਾ ਪਤਨੀ ਅ, ਪੰਕਜ ਚੋਪੜਾ ਅਤੇ ਗਗਨ ਭੁੱਲਰ, ਇਹ ਛੇ ਜਣੇ ਹੈਗੇ ਆ, ਜਿਨ੍ਹਾਂ ਵਿੱਚੋਂ ਚਾਰ ਜਣਿਆਂ ਨੇ ਉਹਨਾਂ ਨੇ ਕਿਹਾ ਸੀ ਇਹਨਾਂ ਨੇ ਮਾਰਨ ਮਾਰਨ ਵਾਲੇ ਹੈਗੇ ਆ, ਅ, ਦਮਨ, ਸੰਦੀਪ, ਅਮਨਜੋਤ ਤੇ ਗਗਨ, ਤੇ ਜਿਹੜੇ ਦੋ ਹੈਗੇ ਆ ਪੰਕਜ ਚੋਪੜਾ ਤੇ ਸੀਮਾ, ਇਹਨਾਂ ਨੇ ਰੇਕੀ ਕੀਤੀ ਸੀ ਇਸ ਨੂੰ ਮਾਰਨ ਲਈ।
ਕਾਰਨ ਕੀ ਲੱਗ ਰਿਹਾ?
ਕਾਰਨ ਜੋ ਇਹਨਾਂ ਦੇ ਸਾਨੂੰ ਉਹਨਾਂ ਨੇ ਲਿਖਾਇਆ, ਇਹਨਾਂ ਦੀ ਪੁਰਾਣੀ ਪੰਜ ਛੇ ਮਹੀਨੇ ਪਹਿਲਾਂ ਇਹਨਾਂ ਦੀ ਓਲਡ ਐਨਮਿਟੀ ਹੈਗੀ ਹੈ, ਜਿਸ ਕਾਰਨ ਇਹ ਇਹਨਾਂ ਦੀ ਲੜਾਈ ਹੋਈ ਹੈਗੀ ਹੈ।
ਸਰ, ਐਫ ਆਈ ਆਰ ਕਿਹੜੀ ਬੀ ਐਨ ਐਸ ਦੇ ਤਹਿਤ ਦਰਜ ਕੀਤੀ?
ਇਹ ਐਫ ਆਈ ਆਰ ਜੋ ਅਸੀਂ register F I R number ਇੱਕ ਸੌ ਸੱਤ ਡੇਟਡ ਗਿਆਰਾਂ ਸੱਤ ਚੌਵੀ under B N S section ਇੱਕ ਸੌ ਤਿੰਨ, ਇੱਕ ਨੌਂ ਇੱਕ ਤਿੰਨ, ਇੱਕ ਨੌਂ ਜ਼ੀਰੋ, ਇਕਸੱਠ ਦੋ ਬੀ ਐਨ ਐਸ, ਇਹਦੇ ਅੰਡਰ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਹੈ।
ਸਰ, ਕੋਈ ਡਿਟੇਨ ਕੀਤੇ ਬੰਦੇ ਜੀ?
ਹਾਂ, ਅਸੀਂ ਇਹਨਾਂ ਵਿੱਚ ਜੋ ਪੰਜ ਬੰਦੇ ਹੈਗੇ ਆਪਣੀ ਐਪਰੀਹੈਂਡ ਕੀਤੇ ਹੈਗੇ, ਵੈਰੀਫਾਈ ਕਰਦੇ ਪਏ ਹੈਗੇ।
ਕੌਣ ਕੌਣ ਹੈ ਜੀ ਉਹਨਾਂ ਦੇ?
ਨਹੀਂ, ਅਸੀਂ ਅਸੀਂ ਫਰਦਰ ਜਿਹੜੇ ਵੈਰੀਫਾਈ ਕਰਕੇ ਅਸੀਂ ਉਹਦੀ ਡਿਟੇਲ ਤੁਹਾਨੂੰ ਦੱਸਾਂਗੇ।
ਪਰਿਵਾਰ ਕੀ ਮੰਗ ਕਰ ਰਿਹਾ ਸਰ? ਪਰਿਵਾਰ ਕੁਝ ਗੱਲਬਾਤ ਹੋਈ ਪਰਿਵਾਰ
ਨਹੀਂ, ਅਸੀਂ- ਜੋ ਅਸੀਂ ਪਰਿਵਾਰ ਤੱਕ ਕਾਰਵਾਈ ਦੀ ਮੰਗ ਕਰਦਾ ਪਿਆ, ਜੋ ਅਸੀਂ ਕਾਰਵਾਈ ਕਰਦੇ ਪਏ ਹੈਗੇ ਹਾਂ, ਤੇ ਜਿਹੜੇ ਹੈਗੇ ਮੁਜਰਿਮ ਹੈਗੇ ਆ, ਉਹਨਾਂ ਨੂੰ ਅਸੀਂ ਜਲਦੀ ਤੋਂ ਫੜ ਕੇ ਇੱਥੇ ਜੋ ਬਰਾਮਦਗੀ ਕਰਕੇ ਅਸੀਂ
ਕੁਛ ਹਥਿਆਰ ਵੀ ਇਹਨਾਂ ਕੋਲ ਮਿਲੇ ਜਾਂ ਕੋਈ?
ਨਹੀਂ, ਅਸੀਂ ਹਜੇ ਐਪਰੀਹੈਂਡ ਕਰਕੇ ਫਰਦਰ ਜੋ ਹੈਗਾ ਅਸੀਂ ਵੈਰੀਫਾਈ ਕਰਕੇ ਜੋ ਰਿਕਵਰੀ ਕਰਵਾਵਾਂਗੇ, ਜਿਸ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਖੰਡਾ, ਕਿਰਪਾਨ ਵਗੈਰਾ, ਇਹ ਜਿਹੜੇ ਤਿੱਖੇ ਹਥਿਆਰ ਸੀ, ਇਹਨਾਂ ਦੀ ਵਰਤੋਂ ਕਰਕੇ ਇਹ ਮਰਡਰ ਕੀਤਾ ਹੈ।
ਟੋਟਲ ਕਿੰਨੇ ਜਣੇ ਤੋਂ ਮਾਮਲਾ ਦਰਜ ਕੀਤਾ ਗਿਆ?
ਇਹ ਛੇ ਜਣੇ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ।
ਅਣਪਛਾਤੇ ਵੀ ਹੈ ਸਰ?
ਹੈ ਨਹੀਂ, ਹਜੇ ਅਣਪਛਾਤੇ ਨਹੀਂ ਹੈ। ਛੇ ਜਣੇ ਜੋ ਇਹਨਾਂ ਨੇ ਬਾਈ ਨੇਮ ਲਿਖਾਏ ਹੈਗੇ ਆ, ਜਿਹੜੇ ਇੱਥੋਂ ਦੇ ਹੀ ਰਹਿਣ ਵਾਲੇ ਸੀ।
ਮਰਨ ਵਾਲਾ ਕੰਮ ਕੀ ਕਰਦਾ ਸੀ?
ਮਰਨ ਵਾਲਾ ਇਹ ਇੱਕੀ ਸਾਲਾਂ ਦਾ ਨ- ਬਾਰਬਰ ਸੀ, ਇਹ ਬਾਰਬਰ ਦੀ ਸ਼ਾਪ ਸੀ। ਇਹ ਇੱਕੀ ਸਾਲਾਂ ਦਾ ਲੜਕਾ ਸੀ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੀ?
ਫਰਦਰ ਫਰਦਰ ਅਸੀਂ ਰੇਡ ਕਰਦੇ ਪਏ ਹੈਗੇ, ਜਿਹੜੇ ਫੜਨ ਵਾਲੇ ਹੈਗੇ ਤੇ ਜੋ ਰਿਕਵਰੀ ਕਰਵਾਵਾਂਗੇ, ਜੋ ਵੈਪਨ ਜਿਹੜੇ ਇਹਨਾਂ ਨੇ ਵਰਤੇ ਹੈਗੇ ਆ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਪਤਾ ਲੱਗਾ ਵੀ ਕੀ ਇਹਨਾਂ ਦੀ ਰੰਜਿਸ਼
ਦੱਸੀ ਇਹਨੇ ਤੁਹਾਨੂੰ ਹਜੇ ਐਨੀ ਉਹਨਾਂ ਨੇ ਦੱਸਿਆ ਕਿ ਸਾਨੂੰ ਹੋਰ ਪਤਾ ਲੱਗਿਆ, ਜੋ ਸੁਰਜੀਤ ਸਿੰਘ ਜੀ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਸੀ ਇਹਨਾਂ ਦੇ ਬੇਟੇ ਨਾਲ, ਤੇ ਉਹ ਪੁਰਾਣੀ ਰੰਜਿਸ਼ ਨੂੰ ਕ- ਚੱਲਦੇ ਹੋਏ ਇਹਨਾਂ ਨੇ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ।
सर, पंकज चोपड़ा सुनने में कोई संगठन का लीडर भी है।
ਨਹੀਂ, ਵੈਰੀਫਾਈ ਕਰਦੇ ਹਾਂ, ਜੋ ਇਹਨਾਂ ਨੂੰ ਲੱਗਿਆ ਕਿ ਇਹ ਸ਼ਿਵ ਸੈਨਾ ਨਾਲ ਰਿਲੇਟਡ ਹੈਗਾ ਬੰਦਾ ਜਿਹੜਾ ਹੈਗਾ, ਤੇ ਜੋ ਹੈਗਾ ਜਦੋਂ ਫੜਿਆ ਜਾਊਗਾ ਅਸੀਂ ਪੂਰੀ ਹੈਗੀ ਉਹ ਵੈਰੀਫਾਈ ਕਰਾਂਗੇ।
ਦੋਨਾਂ ਧਿਰਾਂ ਤੇ ਪਹਿਲਾਂ ਕੋਈ ਪਰਚਾ ਦਰਜ ਹੈਗਾ ਜੀ, ਮਰਨ ਵਾਲੇ ਤੇ ਤੇ ਜਾਂ ਦੂਜੇ ਤੇ?
ਨਹੀਂ, ਹਜੇ ਤੱਕ ਸਾਡੇ ਨਹੀਂ, ਹਜੇ ਤੱਕ ਅਸੀਂ ਵੈਰੀਫਾਈ ਕਰਦੇ ਹਾਂ ਕੋਈ ਅ, ਮਤਲਬ ਹੈ it's too early to say. ਅਸੀਂ ਆਪਦਾ ਰੈਕੋਰਡ ਚੈੱਕ ਕਰਕੇ ਤੁਹਾਨੂੰ ਦੱਸਾਂਗੇ।